ਜਦੋਂ ਆਰਾ ਸਿਰ ਦੇ ਵਿੱਚ ਧਸਿਆ, ਪਹਿਲੀ ਪੌੜੀ ਸੰਪੂਰਨ ਹੋਈ, ਫਿਰ ਹੌਲੀ ਹੌਲੀ ਜਿਹੜਾ ਆਰਾ ਹੈ ਇਹ ਸੀਸ ਨੂੰ ਚੀਰਦਾ ਹੋਇਆ ਧੜ ਦੇ ਵਿੱਚ ਆਇਆ। ਹੌਲੀ ਹੌਲੀ ਜਿਹੜਾ ਫਿਰ ਇਹ ਆਰਾ ਹੈ, ਇਸ ਆਰੇ ਨੇ ਸਰੀਰ ਨੂੰ ਦੋ ਹਿੱਸਿਆਂ ਦੇ ਵਿੱਚ ਕਰ ਦਿੱਤਾ। ਇਧਰੋਂ ਸਰੀਰ ਦੋ ਹਿੱਸਿਆਂ ਦੇ ਵਿੱਚ ਹੋਇਆ ਤੇ ਭਾਈ ਮਤੀ ਦਾਸ ਜੀਆਂ ਨੇ ਸ਼ਲੋਕ ਪੜ੍ਹਿਆ। ਸ਼ਲੋਕ ਦੀ ਸਮਾਪਤੀ ਹੋਈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਧਰੋਂ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਹੋਇਆ ਤੇ ਦੂਸਰੇ ਪਾਸੇ ਭਾਈ ਮਤੀ ਦਾਸ ਜੀ ਦਾ ਸਰੀਰ ਜਿਹੜਾ ਹੈ ਇਹ ਦੋ ਹਿੱਸਿਆਂ ਦੇ ਵਿੱਚ ਹੋ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਸਾਹਮਣੇ ਪਿੰਜਰੇ ਦੇ ਵਿੱਚ ਕੈਦ ਹਨ। ਭਾਈ ਮਤੀ ਦਾਸ ਜੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਇਸ ਲਈ ਚੀਰਿਆ ਗਿਆ ਕਿ ਗੁਰੂ ਤੇਗ ਬਹਾਦਰ ਆਪਣੇ ਸਿੱਖਾਂ ਨੂੰ ਇਸ ਤਰ੍ਹਾਂ ਦੇ ਭੈੜੀ ਮੌਤ ਮਰਦਿਆਂ, ਸ਼ਹੀਦ ਹੁੰਦਿਆਂ ਦੇਖਣ ਤੇ ਕਿਤੇ ਨਾ ਕਿਤੇ ਉਹਨਾਂ ਦਾ ਮਨ ਜਿਹੜਾ ਹੈ ਇਹ ਬਦਲ ਜਾਵੇ। ਪਰ ਉਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬਾਰੇ ਜਾਣਦੇ ਨਹੀਂ ਸਨ। ਫਿਰ ਦੂਸਰੀ ਵਾਰੀ ਆਈ ਭਾਈ ਸਤੀ ਦਾਸ ਜੀ ਦੀ। ਭਾਈ ਸਤੀ ਦਾਸ ਜੀ ਨੂੰ ਫਤਵਾ ਜਾਰੀ ਹੋਇਆ ਕਿ ਇਹਨਾਂ ਨੂੰ ਰੂੰ ਦੇ ਵਿੱਚ ਲਪੇਟਿਆ ਜਾਵੇ, ਰੂੰ ਦੇ ਵਿੱਚ ਲਪੇਟ ਕੇ ਸਾੜਿਆ ਜਾਵੇ। ਭਾਈ ਸਤੀ ਦਾਸ ਜੀ ਦੇ ਆਲੇ ਦੁਆਲੇ ਸਾਰੇ ਸਰੀਰ ਤੇ ਰੂੰ ਲਪੇਟੀ ਗਈ। ਭਾਈ ਸਤੀ ਦਾਸ ਜੀ ਉਹਨਾਂ ਜਲਾਦਾਂ ਨੂੰ ਕਹਿਣ ਲੱਗੇ ਵੀ ਜਲਾਦੋ, ਰੂੰ ਜਿਹੜੀ ਹੈ ਇਹ ਪੂਰੀ ਤਰ੍ਹਾਂ ਦੇ ਨਾਲ ਲਪੇਟਿਓ, ਕਿਤੇ ਕੋਈ ਜਿਹੜਾ ਸਰੀਰ ਦਾ ਹਿੱਸਾ ਹੈ ਇਹ ਰੂੰ ਤੋਂ ਵਾਂਝਾ ਨਾ ਰਹਿ ਜਾਵੇ। ਭਾਈ ਸਤੀ ਦਾਸ ਜੀ ਦੇ ਸਰੀਰ ਤੇ ਪੂਰੀ ਤਰ੍ਹਾਂ ਦੇ ਨਾਲ ਰੂੰ ਲਪੇਟਿਆ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀਆਂ ਅੱਖਾਂ ਦੇ ਸਾਹਮਣੇ ਭਾਈ ਸਤੀ ਦਾਸ ਜੀ ਦੇ ਸਰੀਰ ਨੂੰ ਅੱਗ ਲਾਈ ਗਈ।
ਪਰ ਭਾਈ ਮਤੀ ਦਾਸ ਜੀ ਵੀ ਨਾ ਕੰਬੇ ਨਾ ਡੋਲੇ, ਇੱਕ ਥਾਂ ਤੇ ਸਥਿਰ ਹੋ ਕੇ ਉਹਨਾਂ ਨੇ ਆਪਣੀ ਸੁਰਤ ਪਰਮਾਤਮਾ ਦੇ ਨਾਲ ਜੋੜੀ, ਨੇਤਰ ਬੰਦ ਕੀਤੇ, ਸ਼ਾਂਤ ਅਵਸਥਾ ਦੇ ਵਿੱਚ ਇਕਾਗਰ ਮਨ ਦੇ ਨਾਲ ਭਾਈ ਸਤੀ ਦਾਸ ਜੀ ਸਥਿਰ ਹੋ ਕੇ ਖਲੋਤੇ ਨੇ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਨਾਲ ਸਾੜਿਆ ਗਿਆ ਤੇ ਤੀਸਰੀ ਵਾਰ ਵਾਰੀ ਆਈ ਭਾਈ ਦਿਆਲਾ ਜੀ ਦੀ। ਭਾਈ ਦਿਆਲਾ ਜੀ ਦੇ ਵਾਸਤੇ ਫਤਵਾ ਜਾਰੀ ਹੋਇਆ ਕਿ ਇਹਨਾਂ ਨੂੰ ਦੇਗ ਦੇ ਵਿੱਚ ਉਬਾਲਿਆ ਜਾਏ। ਦੇਗ ਦੇ ਵਿੱਚ ਭਾਈ ਦਿਆਲਾ ਜੀ ਨੂੰ ਬਿਠਾਇਆ ਗਿਆ। ਉੱਪਰੋਂ ਜਿਹੜਾ ਢੱਕਣ ਹੈ ਉਹ ਬੰਦ ਕੀਤਾ ਗਿਆ ਤੇ ਥੱਲੇ ਜਲਾਦਾਂ ਦੇ ਵੱਲੋਂ ਪੂਰੇ ਜ਼ੋਰ ਦੀ ਅੱਗ ਬਾਲੀ ਗਈ ਤੇ ਭਾਈ ਦਿਆਲਾ ਜੀ ਥੋੜ੍ਹੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਉਬਾਲੇ ਗਏ ਜਿਵੇਂ ਅਸੀਂ ਆਲੂ ਨੂੰ ਉਬਾਲਦੇ ਹਾਂ। ਉਹਨਾਂ ਦੇ ਸਰੀਰ ਤੋਂ ਮਾਸ ਇਸ ਤਰ੍ਹਾਂ ਦੇ ਨਾਲ ਛਿਲਕਿਆ ਗਿਆ ਜਿਸ ਤਰ੍ਹਾਂ ਦੇ ਨਾਲ ਅਸੀਂ ਆਲੂ ਨੂੰ ਉਬਾਲ ਕੇ ਉਹਨਾਂ ਦੇ ਛਿੱਲੜਾਂ ਨੂੰ ਲਾਹੁੰਦੇ ਹਾਂ।
ਬੋਲੇ ਸੋ ਨਿਹਾਲ।
ਇਸ ਤਰ੍ਹਾਂ ਦੇ ਨਾਲ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਸਾਹਮਣੇ ਪਿੰਜਰੇ ਦੇ ਵਿੱਚੋਂ ਇਹ ਸਾਰਾ ਜਿਹੜਾ ਮਾਤਮ ਹੈ, ਇਹਨੂੰ ਦੇਖਦੇ ਪਏ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੀ ਰਸਨਾ ਤੋਂ ਇਹ ਬਚਨ ਕਹੇ ਕਿ ਭਾਈ ਮਤੀ ਦਾਸਾ, ਸਤੀ ਦਾਸਾ, ਭਾਈ ਦਿਆਲਿਆ, ਤੇਰੀ ਧੰਨ ਸਿੱਖੀ, ਤੇਰੀ ਧੰਨ ਸਿੱਖੀ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਆਪਣੇ ਸਿੱਖਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦਿਆਂ ਦੇਖਿਆ, ਪਰ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀਆਂ ਦੀ ਜਿਹੜੀ ਸ਼ਹੀਦੀ ਹੈ, ਇਹ ਪਿਆਰੇ ਸਿੱਖ ਸ਼ਹੀਦ ਹੋਣ ਤੋਂ ਬਾਅਦ ਵੀ ਇਹਨਾਂ ਨੇ ਉਹਨਾਂ ਜ਼ਾਲਮਾਂ ਨੂੰ ਚੈਲੰਜ ਕੀਤਾ ਤੇ ਮਰਨ ਤੋਂ ਬਾਅਦ, ਸ਼ਹੀਦ ਹੋਣ ਤੋਂ ਬਾਅਦ ਵੀ ਉਹਨਾਂ ਦੇ ਸਰੀਰਾਂ ਦੇ ਵਿੱਚੋਂ ਆਵਾਜ਼ ਆਉਂਦੀ ਰਹੀ, ਜਿਹਨੂੰ ਇੱਕ ਵਿਦਵਾਨ ਕਹਿੰਦਾ ਹੈ, ਅਸੀਂ ਛੱਡਣਾ ਨੀ ਸਿੱਖੀ ਵਾਲਾ ਰਾਹ, ਜ਼ਾਲਮਾਂ ਤੂੰ ਚੀਰੀ ਜਾਵੀਂ ਵੇ। ਅਸੀਂ ਛੱਡਣਾ ਨੀ ਸਿੱਖੀ ਵਾਲਾ ਰਾਹ, ਜ਼ਾਲਮਾਂ ਤੂੰ ਚੀਰੀ ਜਾਵੀਂ ਵੇ। ਅਸੀਂ ਛੱਡਣਾ ਨੀ ਸਿੱਖੀ ਵਾਲਾ ਰਾਹ, ਜ਼ਾਲਮਾਂ ਤੂੰ ਚੀਰੀ ਜਾਵੀਂ ਵੇ। ਅਸੀਂ ਛੱਡਣਾ ਨੀ ਸਿੱਖੀ ਵਾਲਾ ਰਾਹ, ਜ਼ਾਲਮਾਂ ਤੂੰ ਚੀਰੀ ਜਾਵੀਂ ਵੇ। ਅਸੀਂ ਛੱਡਣਾ ਨੀ ਸਿੱਖੀ ਵਾਲਾ ਰਾਹ, ਜ਼ਾਲਮਾਂ ਤੂੰ ਚੀਰੀ ਜਾਵੀਂ ਵੇ। ਅਸੀਂ ਛੱਡਣਾ ਨੀ ਸਿੱਖੀ ਵਾਲਾ ਰਾਹ, ਜ਼ਾਲਮਾਂ ਤੂੰ ਚੀਰੀ ਜਾਵੀਂ ਵੇ। ਅਸੀਂ ਛੱਡਣਾ ਨੀ ਸਿੱਖੀ ਵਾਲਾ ਰਾਹ, ਜ਼ਾਲਮਾਂ ਤੂੰ ਚੀਰੀ ਜਾਵੀਂ ਵੇ। ਇਸ ਤਰ੍ਹਾਂ ਦੇ ਨਾਲ ਸ਼ਹੀਦ ਹੋਣ ਤੋਂ ਬਾਅਦ ਵੀ ਉਹਨਾਂ ਮਹਾਨ ਸਿੱਖਾਂ ਦੀਆਂ ਦੇਹਾਂ ਨੇ ਉਹਨਾਂ ਜ਼ਾਲਮਾਂ ਨੂੰ ਚੈਲੰਜ ਕੀਤਾ ਵੀ ਤੂੰ ਭਾਵੇਂ ਜਿੰਨਾ ਮਰਜ਼ੀ ਤੂੰ ਸਾਨੂੰ ਖਤਮ ਕਰ ਲੈ, ਸਾਨੂੰ ਮਾਰ ਲੈ, ਪਰ ਅਸੀਂ ਤੇਰੇ ਮੁਕਾਇਆਂ ਮੁੱਕਣ ਵਾਲੇ ਨਹੀਂ। ਕਿਸੇ ਸਮੇਂ ਮੀਰ ਮੰਨੂ ਵੀ ਕਹਿੰਦਾ ਸੀ ਕਿ ਮੈਂ ਸਿੱਖਾਂ ਨੂੰ ਮੁਕਾ ਦੇਵਾਂਗਾ। ਉਸ ਨੇ ਵੀ ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਬਣਾ ਕੇ ਪਾਏ। ਇੰਨੇ ਉਹਨਾਂ ਨੇ ਜ਼ੁਲਮ ਕੀਤੇ ਵੀ ਛੋਟੇ ਛੋਟੇ ਬੱਚਿਆਂ ਨੂੰ ਅਸਮਾਨ ਦੇ ਵੱਲ ਸੁੱਟਦੇ ਸਨ ਤੇ ਜਦੋਂ ਉਹ ਬੱਚੇ ਥੱਲੇ ਦੇ ਵੱਲ ਆਉਂਦੇ ਸੀ ਤੇ ਜਿਹੜੇ ਬਰਛੇ ਸਨ ਉਹਨਾਂ ਦੇ ਥੱਲੇ ਕਰ ਦਿੰਦੇ ਸਨ। ਨੇਜਿਆਂ ਦੇ ਉੱਤੇ ਉਹਨਾਂ ਬੱਚਿਆਂ ਨੂੰ ਟੰਗਿਆ ਜਾਂਦਾ ਸੀ ਤੇ ਉਹਨਾਂ ਮਾਵਾਂ ਧੰਨ ਹਨ ਜਿਨ੍ਹਾਂ ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਨੇਜਿਆਂ ਦੇ ਉੱਤੇ ਟੰਗਿਆ ਗਿਆ। ਉਹ ਮਾਵਾਂ ਧੰਨ ਹਨ ਜਿਨ੍ਹਾਂ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਬਣਾ ਕੇ ਉਹਨਾਂ ਦੇ ਬੱਚਿਆਂ ਦੇ ਟੋਟਿਆਂ ਨੂੰ ਪਾਇਆ ਗਿਆ, ਪਰ ਉਹ ਮਾਵਾਂ ਵੀ ਡੋਲੀਆਂ ਨਹੀਂ। ਤੇ ਜਦੋਂ ਸ਼ਾਮ ਦਾ ਵੇਲਾ ਹੁੰਦਾ, ਸ਼ਾਮ ਦੇ ਵੇਲੇ ਮਾਵਾਂ ਅਰਦਾਸਾਂ ਕਰਦੀਆਂ ਕਿ ਪਰਮਾਤਮਾ ਤੇਰਾ ਸ਼ੁਕਰ ਹੈ, ਪਰਮਾਤਮਾ ਤੇਰਾ ਧੰਨਵਾਦ ਹੈ, ਤੇਰੇ ਭਾਣੇ ਦੇ ਅੰਦਰ ਤੇਰੀ ਰਜ਼ਾ ਦੇ ਅਨੁਸਾਰ ਜਿਹੜਾ ਦਿਨ ਹੈ ਇਹ ਸੁੱਖਾਂ ਦੇ ਨਾਲ ਬਤੀਤ ਹੋਇਆ ਹੈ।
ਤੇ ਉਹ ਜ਼ਾਲਮ ਹੈਰਾਨ ਹੁੰਦੇ ਸਨ ਕਿ ਇੰਨੇ ਜ਼ਿਆਦਾ ਅਸੀਂ ਜ਼ੁਲਮ ਕੀਤੇ, ਇਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ, ਪਰ ਫਿਰ ਵੀ ਮਾਵਾਂ ਕਹਿੰਦੀਆਂ ਨੇ ਕਿ ਜਿਹੜਾ ਦਿਨ ਹੈ ਇਹ ਸੁੱਖਾਂ ਦੇ ਨਾਲ ਬਤੀਤ ਹੋਇਆ ਹੈ। ਸਾਡਾ ਐਸਾ ਇਤਿਹਾਸ ਹੈ। ਧੰਨ ਮਾਵਾਂ ਜਿਨ੍ਹਾਂ ਨੇ ਐਸੇ ਯੋਧਿਆਂ ਨੂੰ ਜਨਮ ਦਿੱਤਾ। ਧੰਨਤਾ ਦੇ ਯੋਗ ਉਹ ਕੁੱਲਾਂ, ਉਹ ਪਰਿਵਾਰ, ਜਿਨ੍ਹਾਂ ਕੁੱਲਾਂ ਦੇ ਵਿੱਚ ਐਸੇ ਮਹਾਨ ਸੂਰਮੇ ਪੈਦਾ ਹੋਏ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਸ਼ਹੀਦ ਕੀਤਾ ਗਿਆ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਕੋਲ ਉਹ ਜਲਾਦ ਆਏ ਤੇ ਉਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਨਹੀਂ ਕੀਤਾ ਗਿਆ। ਵਾਪਸ ਕੈਦਖਾਨੇ ਦੇ ਵਿੱਚ ਲੈ ਕੇ ਆਏ। ਔਰੰਗਜ਼ੇਬ ਬਾਦਸ਼ਾਹ ਦੇ ਕੋਲ ਫੇਰ ਸੁਨੇਹਾ ਭੇਜਿਆ। ਫਿਰ ਉਹਨਾਂ ਨੇ ਦੱਸਿਆ ਕਿ ਅਸੀਂ ਇਸ ਗੁਰੂ ਤੇਗ ਬਹਾਦਰ ਦੇ ਪਿਆਰੇ ਸਿੱਖਾਂ ਨੂੰ ਗੁਰੂ ਤੇਗ ਬਹਾਦਰ ਦੀਆਂ ਅੱਖਾਂ ਦੇ ਸਾਹਮਣੇ ਆਰੇ ਦੇ ਨਾਲ ਚੀਰ ਦਿੱਤਾ। ਇਹਨਾਂ ਦੇ ਪਿਆਰੇ ਸਿੱਖਾਂ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ। ਇਹਨਾਂ ਦੇ ਪਿਆਰੇ ਸਿੱਖਾਂ ਨੂੰ ਦੇਗਾਂ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ। ਪਰ ਗੁਰੂ ਜਿਹੜਾ ਹੈ ਅਜੇ ਵੀ ਅਡੋਲ ਹੈ। ਅਜੇ ਵੀ ਗੁਰੂ ਦੇ ਮਨ ਤੇ ਕੋਈ ਭੈ ਨਹੀਂ ਆਇਆ, ਕੋਈ ਡਰ ਨਹੀਂ ਆਇਆ। ਫਿਰ ਦੂਸਰੀ ਵਾਰ ਉਹਨਾਂ ਨੇ ਵਿਉਂਤਬੰਦੀ ਕੀਤੀ ਜ਼ਾਲਮਾਂ ਨੇ। ਫਿਰ ਦੂਸਰੀ ਵਾਰ ਫਿਰ ਫਤਵਾ ਜਾਰੀ ਹੋਇਆ ਕਿ ਜੇ ਇਹ ਇਸਲਾਮ ਨੂੰ ਨਹੀਂ ਕਬੂਲਦੇ ਤਾਂ ਇਹਨਾਂ ਨੂੰ ਵੀ ਇਹਨਾਂ ਦੇ ਸਿੱਖਾਂ ਦੀ ਤਰ੍ਹਾਂ ਤਸੀਹੇ ਦੇ ਕੇ ਮਾਰ ਦਿੱਤਾ ਜਾਏ, ਸ਼ਹੀਦ ਕਰ ਦਿੱਤਾ ਜਾਏ। ਫਤਵਾ ਜਾਰੀ ਹੋਇਆ ਕਿ ਗੁਰੂ ਤੇਗ ਬਹਾਦਰ ਨੂੰ ਤਲਵਾਰ ਦੇ ਨਾਲ ਜਿਹੜਾ ਸੀਸ ਹੈ ਇਹ ਧੜ ਤੋਂ ਅਲੱਗ ਕੀਤਾ ਜਾਏ ਤੇ ਸੀਸ ਧੜ ਦੇ ਨਾਲੋਂ ਅਲੱਗ ਕਰਕੇ ਇਹਨਾਂ ਨੂੰ ਸ਼ਹੀਦ ਕੀਤਾ ਜਾਏ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੇ ਲਈ ਇਹ ਮੌਤ ਦਾ ਫਤਵਾ ਜਾਰੀ ਹੋਇਆ। ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਪਿੱਟਿਆ ਗਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਦੇ ਬਾਰੇ ਸਾਰਿਆਂ ਨੂੰ ਦੱਸਿਆ ਗਿਆ। ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿੰਜਰੇ ਨੂੰ ਦੁਬਾਰਾ ਫੇਰ ਲਿਆਂਦਾ ਗਿਆ ਤੇ ਉੱਥੇ ਬਹੁਤ ਜਿਹੜੇ ਲੋਕ ਹਨ ਉਹ ਇਕੱਠੇ ਹੋਏ, ਇਕੱਠ ਹੋਇਆ ਤੇ ਨਾਲ ਇਹ ਫਤਵਾ ਇਹ ਵੀ ਜਾਰੀ ਹੋਇਆ ਕਿ ਜਦੋਂ ਇਹਨਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਹੋਵੇ, ਇਹਨਾਂ ਦੇ ਸਰੀਰ ਦੇ ਚਾਰ ਟੋਟੇ ਕੀਤੇ ਜਾਣ ਤੇ ਦਿੱਲੀ ਦੇ ਚਾਰ ਮੁੱਖ ਦਰਵਾਜ਼ਿਆਂ ਤੇ ਇਹਨਾਂ ਦੇ ਸਰੀਰ ਨੂੰ ਟੋਟਿਆਂ ਨੂੰ ਟੰਗਿਆ ਜਾਏ। ਇਹ ਫਤਵਾ ਜਾਰੀ ਹੋਇਆ, ਢੰਡੋਰਾ ਪਿੱਟਿਆ ਗਿਆ ਤੇ ਇੱਥੇ ਹੀ ਪਿਆਰੇ ਸਿੱਖ ਹਨ ਭਾਈ ਲੱਖੀ ਸ਼ਾਹ ਵਣਜਾਰਾ ਤੇ ਭਾਈ ਜੈਤਾ ਜੀ, ਜਿਨ੍ਹਾਂ ਦਾ ਪਿੰਡ ਹੈ ਰਾਏ ਸੀਨਾ, ਜਿਹੜਾ ਦਿੱਲੀ ਤੋਂ ਥੋੜਾ ਦੂਰ ਹੈ। ਇਹਨਾਂ ਦੇ ਤੱਕ ਵੀ ਇਹ ਸੁਨੇਹਾ ਪੁੱਜਿਆ ਕਿ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਣਾ ਹੈ। ਸ਼ਹੀਦੀ ਦਾ ਸਮਾਂ ਆਇਆ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਜਲਾਦਾਂ ਨੇ ਪਿੰਜਰੇ ਦੇ ਵਿੱਚੋਂ ਬਾਹਰ ਕੱਢਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਸੋਂ ਉਹਨਾਂ ਨੇ ਅੰਤਿਮ ਇੱਛਾ ਪੁੱਛੀ ਕਿ ਦੱਸੋ ਤੁਹਾਡੀ ਅੰਤਿਮ ਇੱਛਾ ਕੀ ਹੈ? ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਜਲਾਦਾਂ ਨੂੰ ਕਹਿਣ ਲੱਗੇ ਵੀ ਸਾਡੀ ਅੰਤਿਮ ਇੱਛਾ ਹੈ ਕਿ ਅਸੀਂ ਇਸ਼ਨਾਨ ਕਰਨਾ ਚਾਹੁੰਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ਼ਨਾਨ ਕੀਤਾ, ਸਾਫ਼ ਵਸਤਰ ਪਹਿਨੇ ਤੇ ਮਹਾਰਾਜ ਜੀ ਚੌਂਕੜਾ ਮਾਰ ਕੇ ਬੋਹੜ ਦੇ ਥੱਲੇ ਬਹਿ ਗਏ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਚੌਂਕੜਾ ਮਾਰਨ ਤੋਂ ਪਹਿਲਾਂ ਉਹਨਾਂ ਜਲਾਦਾਂ ਨੂੰ ਇਹ ਗੱਲ ਕਹਿਣਾ ਕੀਤੀ ਕਿ ਜਦੋਂ ਮੇਰਾ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਹੋਵੇਗਾ, ਜਦੋਂ ਮੈਂ ਸ਼ਲੋਕ ਪੜ੍ਹਾਂਗਾ ਤੇ ਜਦੋਂ ਮੈਂ ਧਰਤੀ ਤੇ ਸੀਸ ਨਿਵਾਵਾਂਗਾ, ਤੇ ਉਸੇ ਸਮੇਂ ਇੱਕੋ ਵਾਰ ਦੇ ਵਿੱਚ ਸਾਡਾ ਜਿਹੜਾ ਸੀਸ ਹੈ, ਇਹ ਧੜ ਦੇ ਨਾਲੋਂ ਅਲੱਗ ਹੋ ਜਾਣਾ ਚਾਹੀਦਾ ਹੈ।
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਜਲਾਦਾਂ ਨੂੰ ਇਹ ਬਚਨ ਕਹੇ ਤੇ ਉਧਰੋਂ ਮਹਾਰਾਜ ਜੀ ਨੇ ਇਸ਼ਨਾਨ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਚੌਂਕੜਾ ਮਾਰਿਆ ਤੇ ਜਦੋਂ ਜਿਹੜਾ ਜਲਾਦ ਹੈ, ਜਿਸ ਜਲਾਦ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਧੜ ਦੇ ਨਾਲੋਂ ਅਲੱਗ ਕਰਨਾ ਹੈ, ਤੇ ਉਹ ਜਲਾਦ ਵੀ ਬੜਾ ਚੁਸਤ ਹੈ, ਉਹ ਜਲਾਦ ਵੀ ਬੜਾ ਚਲਾਕ ਹੈ। ਉਸ ਜਲਾਦ ਨੇ ਚਲਾਕੀ ਕੀਤੀ ਕਿ ਜਿਹੜੀ ਤੇਗ ਉਹਨੇ ਆਪਣੇ ਹੱਥ ਦੇ ਵਿੱਚ ਫੜੀ ਹੋਈ ਸੀ, ਦੂਰ ਖੜਾ ਹੋਇਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਉਸ ਤੇਗ ਨੂੰ ਲਹਿਰਾ ਰਿਹਾ ਹੈ। ਵਾਰ-ਵਾਰ ਗੁਰੂ ਦੇ ਸਾਹਮਣੇ ਉਸ ਤਲਵਾਰ ਨੂੰ ਆਪਣੇ ਹੱਥ ਦੇ ਵਿੱਚ ਲਹਿਰਾ ਰਿਹਾ ਹੈ ਕਿ ਕਿਤੇ ਗੁਰੂ ਜਿਹੜਾ ਹੈ ਇਸ ਤੇਗ ਨੂੰ ਦੇਖ ਕੇ ਡਰ ਜਾਵੇ। ਪਰ ਜਦੋਂ ਉਸ ਜਲਾਦ ਨੇ ਤੇਗ ਜਿਹੜੀ ਹੈ ਆਪਣੇ ਹੱਥ ਦੇ ਵਿੱਚ ਫੜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨੀ ਪਰਖ ਲੈ 100 ਤੇਗਾਂ, ਮੈਨੂੰ ਲਕਬਾ ਹੈ ਤੇਗ ਬਹਾਦਰੀ ਦਾ, ਮੇਰੇ ਸਾਹਵੇਂ ਨਹੀਂ ਸਕਦੀਆਂ ਖਲੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪੈਨੀਆਂ ਦੋ ਤੇਗਾਂ, ਤਾਨੂੰ ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖੇਗਾ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਉਹ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਇਹ ਬਚਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਸ ਜਲਾਦ ਦੀ ਤੇਗ ਨੂੰ ਦੇਖ ਕੇ ਮਹਾਰਾਜ ਜੀ ਬੋਲੇ ਤੇ ਮਹਾਰਾਜ ਜੀ ਇਕਾਗਰ ਮਨ ਦੇ ਨਾਲ ਅਡੋਲ ਅਵਸਥਾ ਦੇ ਵਿੱਚ ਬੋਹੜ ਦੇ ਥੱਲੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਚੌਂਕੜਾ ਮਾਰ ਕੇ ਬੈਠੇ। ਜਪੁਜੀ ਸਾਹਿਬ ਜੀ ਦਾ ਪਾਠ ਮਹਾਰਾਜ ਜੀ ਨੇ ਰਸਨਾ ਤੋਂ ਸ਼ੁਰੂ ਕੀਤਾ ਤੇ ਜਦੋਂ ਮਹਾਰਾਜ ਜੀਆਂ ਨੇ ਵੀ ਸ਼ਲੋਕ ਪੜ੍ਹਿਆ ਅਖੀਰਲਾ ਸ਼ਬਦ ਪੜ੍ਹਿਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਮਹਾਰਾਜ ਜੀ ਨੇ ਕਿਹਾ ਕੇਤੀ ਛੁੱਟੀ ਨਾਲ, ਆਪਣਾ ਸੀਸ ਮਹਾਰਾਜ ਜੀ ਨੇ ਨਤਮਸਤਕ ਕੀਤਾ। ਧਰਤੀ ਤੇ ਮਹਾਰਾਜ ਜੀ ਨੇ ਆਪਣਾ ਸੀਸ ਝੁਕਾਇਆ ਤੇ ਉਸ ਜਲਾਦ ਨੇ ਇੱਕੋ ਵਾਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਸੀਸ ਹੈ, ਇਹ ਧੜ ਦੇ ਨਾਲੋਂ ਅਲੱਗ ਕਰ ਦਿੱਤਾ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਸ਼ਹਾਦਤ ਹੋਈ। ਜਿਹੜੇ ਲੋਕ ਦੇਖਣ ਵਾਸਤੇ ਆਏ ਸਨ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਪਰ ਉਸ ਸਮੇਂ ਔਰੰਗਜ਼ੇਬ ਬਾਦਸ਼ਾਹ ਦਾ ਇਹ ਹੁਕਮ ਸੀ ਕਿ ਕੋਈ ਵੀ ਜਿਹੜਾ ਇਨਸਾਨ ਹੈ, ਉਹਨਾਂ ਦੇ ਧੜ ਦੇ ਕੋਲ ਨਹੀਂ ਆਵੇਗਾ, ਉਹਨਾਂ ਦੇ ਸਰੀਰ ਦੇ ਕੋਲ ਨਹੀਂ ਆਵੇਗਾ। ਪਰ ਇਧਰ ਭਾਈ ਲੱਖੀ ਸ਼ਾਹ ਵਣਜਾਰਾ ਤੇ ਉਹਨਾਂ ਦੇ ਤਿੰਨ ਸਪੁੱਤਰ, ਇਧਰ ਭਾਈ ਜੈਤਾ ਤੇ ਨਾਲ ਉਹਦੇ ਦੋ ਪਿਆਰੇ ਸਿੱਖ ਭਾਈ ਉਦੈ ਜੀ ਤੇ ਭਾਈ ਨਾਨੂ ਜੀ। ਇਹ ਪਿਆਰੇ ਸਿੱਖ ਭਾਈ ਜੈਤਾ ਜੀ ਦੇ ਨਾਲ, ਲੱਖੀ ਸ਼ਾਹ ਵਣਜਾਰੇ ਦੇ ਨਾਲ ਹਨ ਉਹਦੇ ਤਿੰਨ ਸਪੁੱਤਰ। ਇਹਨਾਂ ਨੇ ਪਹਿਲਾਂ ਹੀ ਵਿਉਂਤਬੰਦੀ ਬਣਾਈ ਹੋਈ ਸੀ ਵੀ ਜਿਹੜੇ ਗੱਡੇ ਹਨ ਉਹ ਉੱਥੋਂ ਦੀ ਇੰਨੀ ਤੇਜ਼ੀ ਦੇ ਨਾਲ ਲੰਘਾਏ ਜਾਣ, ਕਿਉਂਕਿ ਉਹ ਜਿਹੜਾ ਸਾਰਾ ਰਸਤਾ ਸੀ ਉਸ ਸਮੇਂ ਕੱਚਾ ਸੀ ਤੇ ਚਾਂਦਨੀ ਚੌਕ ਦੇ ਵਿੱਚ ਮਿੱਟੀ ਹੀ ਮਿੱਟੀ ਸੀ। ਭਾਈ ਜੈਤਾ ਜੀ ਨੇ, ਭਾਈ ਲੱਖੀ ਸ਼ਾਹ ਵਣਜਾਰਾ ਜੀਆਂ ਨੇ ਇਹ ਵਿਉਂਤਬੰਦੀ ਬਣਾਈ ਸੀ ਕਿ ਜਦੋਂ ਇਹ ਭਾਣਾ ਵਾਪਰੇ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਸ਼ਹਾਦਤ ਹੋਵੇ, ਉਸੇ ਪਲ ਉੱਥੋਂ ਦੀ ਇੰਨੀ ਤੇਜ਼ੀ ਦੇ ਨਾਲ ਗੱਡਿਆਂ ਨੂੰ ਲੰਘਾਇਆ ਜਾਵੇ ਤੇ ਉੱਥੇ ਜਿਹੜੀ ਮਿੱਟੀ ਦੀ ਧੂੜ ਹੈ ਉਹ ਇੰਨੀ ਜ਼ਿਆਦਾ ਹੋ ਜਾਵੇ ਕਿ ਉੱਥੇ ਖੜੇ ਹੋਏ ਪਹਿਰੇਦਾਰਾਂ ਨੂੰ ਕੁਝ ਨਜ਼ਰ ਨਾ ਆਵੇ। ਉਸੇ ਤਰ੍ਹਾਂ ਦੇ ਨਾਲ ਭਾਈ ਲੱਖੀ ਸ਼ਾਹ ਵਣਜਾਰੇ ਨੇ ਪਹਿਲਾਂ ਆਪਣੇ ਗੱਡੇ ਨੂੰ ਭਜਾਇਆ ਤੇ ਇਹਦੇ ਵਿੱਚ ਮੌਜੂਦ ਨੇ ਉਹਦੇ ਤਿੰਨ ਸਪੁੱਤਰ।
ਗੱਡੇ ਨੂੰ ਭਾਈ ਲੱਖੀ ਸ਼ਾਹ ਵਣਜਾਰੇ ਨੇ ਇੰਨੀ ਤੇਜ਼ੀ ਦੇ ਨਾਲ ਉੱਥੋਂ ਦੀ ਲੰਘਾਉਣਾ ਕੀਤਾ ਤੇ ਇਹਦੇ ਸਪੁੱਤਰਾਂ ਨੇ ਇੰਨੀ ਫੁਰਤੀ ਦੇ ਨਾਲ ਛਾਲਾਂ ਮਾਰੀਆਂ ਕਿ ਅੱਖ ਝਮਕਣ ਦੇ ਸਮੇਂ ਦੇ ਵਿੱਚ ਉਹਨਾਂ ਨੇ ਗੁਰੂ ਮਹਾਰਾਜ ਜੀ ਦਾ ਜਿਹੜਾ ਧੜ ਹੈ ਉਹ ਚੁੱਕਿਆ ਤੇ ਮਿੰਟੋ ਮਿੰਟੀ ਉਹਨਾਂ ਨੇ ਜਿਹੜਾ ਧੜ ਹੈ ਇਹ ਗੱਡੇ ਦੇ ਵਿੱਚ ਧਰ ਲਿਆ। ਤੇ ਫਿਰ ਪਿੱਛੇ ਭਾਈ ਜੈਤਾ ਜੀ, ਜਿਨ੍ਹਾਂ ਦੇ ਨਾਲ ਪਿਆਰੇ ਸਿੱਖ ਨੇ ਭਾਈ ਨਾਨੂ ਜੀ ਤੇ ਭਾਈ ਉਦੇ ਜੀ। ਇਹ ਭਾਈ ਉਦੇ ਜੀ ਉਹੀ ਹਨ ਜਿਹੜੇ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਦਿੱਲੀ ਦੇ ਵੱਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਚੱਲੇ ਸਨ। ਤੇ ਜਦੋਂ ਭਾਈ ਨਾਨੂ ਜੀ ਤੇ ਭਾਈ ਉਦੇ ਜੀ ਇਹ ਗੱਡੇ ਨੂੰ ਸੰਭਾਲਦੇ ਪਏ ਨੇ ਤੇ ਭਾਈ ਜੈਤਾ ਜੀ ਗੱਡੇ ਦੇ ਵਿੱਚ ਮੌਜੂਦ ਹਨ, ਤੇ ਜਦੋਂ ਗੱਡਾ ਸੀਸ ਦੇ ਕੋਲ ਦੀ ਲੰਘਿਆ, ਭਾਈ ਜੈਤਾ ਜੀ ਨੇ ਇੰਨੀ ਫੁਰਤੀ ਮਾਰੀ, ਇੰਨੀ ਫੁਰਤੀ ਦੇ ਨਾਲ ਛਾਲ ਮਾਰੀ ਕਿ ਉਹਨਾਂ ਨੇ ਵੀ ਅੱਖ ਝਮਕਣ ਦੇ ਸਮੇਂ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਸੀਸ ਹੈ ਇਹ ਚੁੱਕ ਲਿਆ। ਦਿੱਲੀ ਦੇ ਬਾਹਰ-ਬਾਹਰ ਆ ਕੇ ਇਹਨਾਂ ਨੇ ਪਹਿਲਾਂ ਭਾਈ ਨਾਨੂ ਜੀ ਤੇ ਭਾਈ ਉਦੇ ਜੀ ਨੇ ਭਾਈ ਜੈਤਾ ਜੀ ਨੂੰ ਦਿੱਲੀ ਦੇ ਵਿੱਚੋਂ ਕੱਢਣ ਦੇ ਵਿੱਚੋਂ ਮਦਦ ਕੀਤੀ। ਭਾਈ ਜੈਤਾ ਜੀ ਲੁਕਦੇ ਛਿਪਦੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਰਵਾਨਾ ਹੋਏ ਤੇ ਇਧਰ ਭਾਈ ਲੱਖੀ ਸ਼ਾਹ ਵਣਜਾਰਾ, ਇਤਿਹਾਸ ਦੇ ਵਿੱਚ ਇਹਨਾਂ ਦਾ ਜਿਹੜਾ ਨਾਮ ਹੈ ਇਹ ਸ਼ਾਹ ਨਹੀਂ ਆਇਆ, ਪਰ ਬਹੁਤੇ ਵਿਦਵਾਨਾਂ ਨੇ ਜਿਹੜੇ ਹੁਣ ਕਿਤਾਬਾਂ ਛਪੀਆਂ ਨੇ ਉਹਨਾਂ ਦੇ ਵਿੱਚ ਲੱਖੀ ਸ਼ਾਹ ਵਣਜਾਰਾ ਤੇ ਜਿਹੜੀਆਂ ਪੁਰਾਤਨ ਸਾਖੀਆਂ ਅਸੀਂ ਪੜ੍ਹਦੇ ਹਾਂ ਉਹਨਾਂ ਦੇ ਵਿੱਚ ਆਇਆ ਹੈ ਲੱਖੀ ਰਾਏ ਵਣਜਾਰਾ। ਲੱਖੀ ਰਾਏ ਵਣਜਾਰਾ ਇਸ ਲਈ ਕਿਹਾ ਗਿਆ ਕਿਉਂਕਿ ਜਿਹੜਾ ਇਹਨਾਂ ਦਾ ਪਿੰਡ ਸੀ ਰਾਏ ਸੀਨਾ, ਰਾਏ ਸੀਨਾ ਪਿੰਡ ਦੀ ਜਿੰਨੀ ਜ਼ਮੀਨ ਸੀ, ਜਿੰਨਾ ਉਹਦਾ ਕਸਬਾ ਸੀ, ਇਹ ਸਾਰੀ ਦੀ ਸਾਰੀ ਜਿਹੜੀ ਜ਼ਮੀਨ ਹੈ ਇਹ ਲੱਖੀ ਰਾਏ ਵਣਜਾਰਾ ਜੀ ਦੀ ਸੀ। ਭਾਵ ਕਿ ਇੰਨੇ ਜ਼ਿਆਦਾ ਲੱਖੀ ਰਾਏ ਵਣਜਾਰਾ ਜੀ ਅਮੀਰ ਸਨ ਕਿ ਜਿਨ੍ਹਾਂ ਦੇ ਕੋਲ ਇੱਕ ਪਿੰਡ ਦੀ ਸਾਰੀ ਦੀ ਸਾਰੀ ਜ਼ਮੀਨ ਸੀ ਤੇ ਉਹਨਾਂ ਦੀ ਜ਼ਮੀਨ ਦੇ ਵਿੱਚ ਹੀ ਜਿਹੜਾ ਸਾਰਾ ਪਿੰਡ ਸੀ ਇਹ ਵਸਿਆ ਹੋਇਆ ਸੀ।
ਲੱਖੀ ਸ਼ਾਹ ਵਣਜਾਰਾ ਆਪਣੇ ਤਿੰਨਾਂ ਸਪੁੱਤਰਾਂ ਦੇ ਨਾਲ ਘਰ ਦੇ ਵਿੱਚ ਆਇਆ ਤੇ ਲੱਖੀ ਸ਼ਾਹ ਵਣਜਾਰੇ ਨੇ ਘਰ ਦੇ ਵਿੱਚ ਆਪਣੇ ਗੱਡੇ ਨੂੰ ਲਾਇਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਵਿੱਚ ਹੈ ਤੇ ਇਹਨਾਂ ਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕਰਨ ਵਾਸਤੇ ਉਹਨਾਂ ਨੇ ਆਪਣੇ ਘਰ ਨੂੰ ਜਲਾ ਦਿੱਤਾ, ਸਾੜ ਦਿੱਤਾ। ਤੇ ਇਧਰ ਭਾਈ ਜੈਤਾ ਜੀ ਲੁਕਦੇ ਛਿਪਦੇ ਹੋਏ ਅਨੰਦਪੁਰ ਦੇ ਵੱਲ ਆ ਰਹੇ ਨੇ ਤੇ ਰਸਤੇ ਦੇ ਵਿੱਚ ਭਾਈ ਜੈਤਾ ਜੀ ਨੇ ਤਿੰਨ ਪੜਾਅ ਕੀਤੇ ਨੇ। ਤੇ ਜਦੋਂ ਭਾਈ ਜੈਤਾ ਜੀ ਦੂਸਰੇ ਪੜਾਅ ਤੇ ਪਹੁੰਚੇ ਨੇ, ਇੱਕ ਝਾੜੀਆਂ ਦੇ ਓਹਲੇ ਭਾਈ ਜੈਤਾ ਜੀ ਲੁੱਕ ਕੇ ਬੈਠੇ ਹੋਏ ਨੇ ਤੇ ਉੱਥੇ ਜਿਹੜਾ ਇੱਕ ਧੋਬੀ ਹੈ, ਉਹ ਕੱਪੜੇ ਧੋ ਰਿਹਾ ਹੈ। ਤੇ ਉਸ ਧੋਬੀ ਨੇ ਜਦੋਂ ਕੱਪੜੇ ਧੋਂਦੇ ਹੋਏ ਨੇ ਝਾੜੀਆਂ ਦੇ ਵਿੱਚੋਂ ਇੱਕ ਆਵਾਜ਼ ਸੁਣੀ ਤੇ ਉਸ ਨੇ ਆਵਾਜ਼ ਦਿੱਤੀ ਵੀ ਕੌਣ ਹੈ? ਤੇ ਜਦੋਂ ਭਾਈ ਜੈਤੇ ਨੇ ਆਵਾਜ਼ ਸੁਣੀ ਤੇ ਉਹਨਾਂ ਨੂੰ ਪਤਾ ਚੱਲਿਆ ਕਿ ਇਹ ਕੋਈ ਗੁਰੂ ਦਾ ਸਿੱਖ ਹੈ, ਗੁਰੂ ਦਾ ਕੋਈ ਪਿਆਰਾ ਹੈ।